ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਾਤੀ ਕੀਤੀ ਹੈ ਭਗਵੰਤਪਾਨ ਨੇ ਕਰਨ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਛੋਕੜ ਦਾ ਕਿ ਮੈਂ ਕੋਈ ਡਰਗ ਡੀਲਰ ਨਹੀਂ ਆਇਆ ਕੋ ਡਰਗ ਮਾਸਿਆਨੇ ਦਾ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ ਚਲੋ ਉਹ ਜੋ ਹੋਣਾ ਸੀ ਹੋ ਗਿਆ ਮੈਂ ਜੋ ਭੁੱਖਣਾ ਸੀ ਭੁੱਖ ਪਿਆ ਵਾ ਬਾਕੀ ਅਕਾਲਪੁਰ ਵਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ ਮੈਨੂੰ ਇਹ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾ ਵੀ ਹੁੰਦੀ ਜਾ ਰਹੀ ਆ ਔਰ ਰਿਪੋਰਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਸਰਕਾਰ ਨੂੰ ਚਲਾਉਣਾ ਚਾਹੁੰਦੀ ਆ ਇੱਕ ਦੋ ਮਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋ ਗਿਆ ਅਸੀਂ ਤੁਹਾਨੂੰ ਮਨਿਸਟਰ ਬਣਾ ਲਿਆ ਤੁਸੀਂ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਭਗਵੰਤਪਾਲ ਦੇ ਇੱਕ OSD ਨੂੰ ਚਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਰੇਂਜਾ ਕੱਸਿਆ ਹੋਇਆ ਐਨੀ ਮੂਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਪ੍ਰਸ਼ਟਾਚਾਰ ਵਗੈਰਾ ਕੀਤਾ ਤਾਂ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਹੈ ਭਗਵਾਨਪਤਾਨ ਦੇ ਪਰ ਘਟਰੇ ਨੇ ਉਮਰਬੇਜ ਪ੍ਰਤਾਪ ਸਿੰਘ ਉਹ ਆਪਣੀ ਗੱਲ کہہ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜਮਿਆ ਨਹੀਂ ਸੀਗਾ ਯਾਦ ਰੱਖਿਓ ਵੋਟਾਂ ਤਾਂ ਉਹਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਬੰਦੇ ਨੇ ਆਣ ਕੋ ਵੋਟ ਨਹੀਂ ਪਾਈ ਜਦੋਂ 7 MP ਚ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਭਾਵੇਂ ਆਪਣੀ ਪਾਰਟੀ ਦੇ ਵੋਲੰਟੀਅਰਸ ਬਣਾ ਲੈਂਦੇ ਸਾਦੇ ਬੰਦੇ ਬਣਾ ਲੈ ਤੇ ਜਿਹੜੇ ਦਰਿਆ ਚੱਕਦੇ ਰਹੇ ਪਿਛਲੇ 2.5 ਸਾਲ ਤੋਂ 99 MLA ਵਿੱਚੋਂ ਕੋਈ ਆदमी ਇਹ ਨਹੀਂ ਬੋਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜੋਂਦੇ ਤੇ ਹੋਣਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਸੀ ਇਸ ਗੱਲ ਦਾ ਬਿਰੋਧ ਕਰ ਰਿਹਾ। ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮ.ਐਲ.ਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦੂਰ ਨਹੀਂਗੇ। ਤੁਸੀਂ ਕਿਸੇ ਦੀ ਬੌਂਡਡਡ ਲੇਬਰ ਨਹੀਂਗੇ। ਕਿਸੇ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ। ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟਸ ਹੋਇਆ ਇਹਨਾਂੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ। ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੁਕੀ ਸਾਡੇ ਪੰਜਾਬ ਦੇ ਉੱਤੇ ਹਾਵੇ ਹੋਣ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਸੇ ਕਰ ਦੇਣ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏ ਨਾਰਮਲ ਪੋਲਿਟਿਕਸ ਕਿਹ ਚੀ ਕਰਦੇ ਕਿ ਵਰਤਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਨੀਤੀ ਹੈ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏ ਪੋਲਿਟੀਕਲ ਕੈਰੀਅਰ ਤੱਕ ਜਾਤੇ ਨੇ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਚਾਹਨਾ ਜੋ ਭਗਵੰਤ ਮਾਨ ਦੀ ਸਿਹਤ ਵਿਗੜੀਆ ਔਰ ਕੱਲ ਦੇ ਉਹ ਹਸਪੀਟਲ ਵਿੱਚ ਦਾਖਲ ਨੇ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੱਡਾ ਹੀ ਵਿਰੋਧੀ ਹੋਵੇ ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਹੈ ਉਹਦੀ ਸਿਹਤ ਆ ਠੀਕ ਹੋ ਜਵੇ ਇਸ ਗੱਲ ਦੀ ਅਰਦਾਸ ਕਰਨੀ ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਹਨੂੰ ਜਲਦੀ ਠੀਕ ਕਰਨ ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸਾਂਭਣ ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ ਭਗਵੰਤਪਾਨ ਨੇ ਕਰਨੀ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਿਛੋਕੜ ਦਾ ਕਿ ਮੈਂ ਕੋਈ ਡਰੱਗ ਡੀਲਰ ਨਹੀਂ ਆਇਆ ਕੋ ਡਰੱਗ ਮਾਫੀਆ ਨੇਗਾ ਮੈਂ ਇੱਕ ਚੰਗੇ ਪਰਿਵਾਰਕ ਪਿਛੋਕੜ ਚ ਚੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਹਾਂ ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆਪਣੇ ਸਾਡੇ ਸਭ ਦੇ ਬੱਚੇ ਨੇ ਚਲੋ ਉਹ ਜੋ ਹੋਣਾ ਸੀ ਹੋ ਗਿਆ ਮੈਂ ਜੋ ਭੁਗਤਣਾ ਸੀ ਭੁਗਤਿਆ ਵਾ ਬਾਕੀ ਅਕਾਲਪੁਰ ਵਾਹਿਗੁਰੂ ਦੀ ਅਦਾਲਤ ਦੇਖ ਰਹੀ ਐ ਮੈਨੂੰ ਪਹਿਲਾਂ ਵੀ ਨਿਆਂ ਮਿਲਿਆ ਤੇ ਗਾਵੇਂ ਡੈਫੀਨਿਟਲੀ ਨਿਆਂ ਮਿਲੇਗਾ ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਇੱਕ ਚੋਣਾ ਕਹਿਣਾ ਚਾਹੁੰਦਾ ਕਿ ਜੇ ਦਿੱਸ਼ਤ ਠੀਕ ਹੋਵੇ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਐ ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤੀ ਕੇ ਨਾਲ ਇਸ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ ਚਾਰ ਜਿਹੜੇ ਮਨਿਸਟਰਸ ਬਣੇ ਪਿਛਲੇ ਦਿਨਾਂ 'ਚ ਉਹਨਾਂ 'ਚੋਂ ਇੱਕ ਦੋ ਮਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋ ਗਿਆ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਤੁਸੀਂ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ ਔਰ ਇੱਕ ਮਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤਪਾਲ ਦੀ ਵੀ ਵਧਾਈ ਦੀ ਕਾਲ ਆਈ ਇਹਦਾ ਮਤਲਬ ਭਗਵੰਤਪਾਲ ਨੂੰ ਬਾਈਪਾਸ ਕਰਕੇ ਉਹਦੀ ਕੈਬਨਿਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢ ਔਰ ਭਗਵੰਤ ਮਾਨ ਦੇ ਇੱਕ ਉਸਟੀ ਨੂੰ ਚਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਰੰਜਾ ਕੱਸਿਆ ਹੋਇਆ ਵਾ ਐਨੀ ਮੂਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗੈਰਾ ਕੀਤਾ ਤਾਂ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ ਪਰ ਅਗਰ ਉਹ ਭਗਵੰਤ ਮਾਨ ਦੇ ਪਰ ਘਟਰੇ ਨੇ ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਵਾਗ ਡੋਰ ਲੈਣਾ ਚਾਹੁੰਦੇ ਨੇ ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਆਂ ਔਰ ਉਮੀਦ ਕਰਦਾ ਕਿ ਜਿਹੜੇ 91 ਐਮਐਲਏ ਚੁਣੇ ਇੱਕ ਨੂੰ ਛੱਡ ਰਿਆ ਨਾ ਕੋਮਰ ਵਿਜੇ ਪ੍ਰਤਾਪ ਸਿੰਘ ਉਹ ਆਪਣੀ ਗੱਲ ਕਹਿ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜੰਮਿਆ ਨਹੀਂ ਸੀਗਾ ਜਿਹੜੇ ਬਾਕੀ 99 ਆ ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ ਯਾਦ ਰੱਖਿਓ ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਵੋਟ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ ਔਰ ਇੱਥੇ ਜਦੋਂ 7 ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਕਿ ਜੀ ਅਸੀਂ ਐਮਐਲਏ ਆ ਸਾਡੀ ਵੋਟ ਦੇ ਨਾਲ ਤੁਸੀਂ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ। ਪਾਵਾ ਆਪਣੀ ਪਾਰਟੀ ਦੇ ਵੋਲੰਟੀਅਰਸ ਬਣਾ ਲੈਂਦੇ, ਸਾਦੇ ਬੰਦੇ ਪਲਾ ਲੈਂਦੇ ਜਿਹੜੇ ਦਰਿਆ ਚੱਕਦੇ ਰਹੇ। ਜਿਹੜੇ ਤੁਹਾਡੇ ਬੂਥਾਂ ਤੇ ਖੜ੍ਹਦੇ ਰਹੇ, ਜਿਹੜੇ ਪਹਿਲਾਂ ਪਰਚੇ ਦਰਜ ਕਰਾਉਂਦੇ ਰਹੇ। ਤੁਹਾਨੂੰ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੀਦਾ ਤੁਸੀਂ ਨਹੀਂ ਬਣਾਇਆ। ਪਿਛਲੇ 2.5 ਸਾਲ ਤੋਂ 91 ਐਮ.ਐਲ.ਏ ਵਿੱਚੋਂ ਕੋਈ ਆदमी ਇਹ ਨਹੀਂ ਬੋਲ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ। ਬੇਬਲ ਕਲਾਂ ਦੇ ਕਤਲਾਂ ਦਾ ਇਨਸਾਫ ਮਿਲਣਾ ਚਾਹੀਦਾ। ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜਿਉਂਦੇ ਔਰ ਸਾਡੀ ਸਰਕਾਰ ਨੂੰ ਇਹਦੇ ਤੇ ਇਫੈਕਟਿਵਲੀ ਕੰਮ ਕਰਨਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਅਸੀਂ ਇਸ ਗੱਲ ਦਾ ਬਰੂਧ ਕਰ ਰਹੇ ਹਾਂ ਇਹ ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮਐਲਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦੂਰ ਨਹੀਂਗੇ ਤੁਸੀਂ ਕਿਸੇ ਦੀ ਬੌਂਡਡਡ ਲੇਬਰ ਨਹੀਂਗੇ ਕਿਸੇ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟ 'ਚ ਹੋਇਆ ਇਹਨੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ ਹੋਵੇਗਾ ਔਰ ਮੈਂ ਹਾਲਾਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਡੇ ਲੱਖ ਡਿਫਰੈਂਸਿਸ ਹੋਣ ਭਗਵਾਨ ਜੀ ਮਾਨਾ ਬਟ ਅਸੀਂ ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੋਕੀ ਸਾਡੇ ਪੰਜਾਬ ਦੇ ਉੱਤੇ ਹਾਵੀ ਹੋਣ ਤੇ ਚੁਣੇ ਹੋਏ ਨੁਮਾਇੰਦੇ ਨੂੰ ਪਾਸੇ ਕਰਦੇ ਕਿਉਂਕਿ ਭਗਵੰਤਪਾਨ ਜਿੱਦਾਂ ਦਾ ਵੀ ਹੈ ਜੋ ਵੀ ਸੀ ਵੋਟ ਇਹਦੇ ਮੂਹ ਨੂੰ ਪਈ ਜਾ ਕਿਸੇ ਕੇਜਰੀਵਾਲ ਕਿਸੇ ਦਿੱਲੀ ਦੇ ਲੀਡਰ ਦੇ ਮੂਹ ਮੂਹ ਨੂੰ ਵੋਟ ਪੰਜਾਬ ਦੇ ਵਿੱਚ ਨਹੀਂ ਪਈ ਸੋ ਉਮੀਦ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਔਰ ਐਮ ਐਲ ਏਸ ਆਪਣੀ ਬੰਨ ਦੀ ਜ਼ਿੰਮੇਵਾਰੀ ਠੀਕ ਢੰਗ ਨਾਲ ਪੰਜਾਬ ਦੇ ਪੱਖ ਵਿੱਚ ਨਿਭਾਉਣਗੇ ਨਹੀਂ ਤਾਂ ਪੰਜਾਬ ਦੇ ਲੋਕ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਕਦੀ ਮਾਫ਼ ਨਹੀਂ ਕਰਨਗੇ ਔਰ ਭਗਵਾਨਪਰਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪਛੋਕੜ ਵਿੱਚ ਜਾ ਕੇ ਝਾਤ ਮਾਰ ਜਦੋਂ ਮੈਨੂੰ ਲੀਡਰ ਆਫ اپੋਜੀਸ਼ਨ ਹਟਾਇਆ ਸੀ ਕੇਜਰੀਵਾਲ ਨੇ ਟਵਿੱਟਰ ਦੇ ਉੱਤੇ ਇੱਕ ਕਿਸਮ ਦੀ ਤੋਹਫੀਨ ਕੀਤੀ ਸੀ ਬਿਨਾਂ ਕਿਸੇ ਵਜ੍ਹਾ ਤੋਂ ਤੁਹਾਨੂੰ ਉਦੋਂ ਸਾਡੇ ਨਾਲ ਖੜਨਾ ਚਾਹੀਦਾ ਸੀ ਤੁਸੀਂ ਦੂਸਰਾ ਰਾਹ ਚੁਣਿਆ ਤੁਸੀਂ ਕਈ ਤਰ੍ਹਾਂ ਦੇ ਬਹਾਨੇ ਸਾਜੀ ਕਰਕੇ ਤੇ ਹਸਪਤਾਲ ਜਾ ਕੇ ਲੋਗੇ ਤੁਸੀਂ ਜਾ ਕੇ ਅਲਟੀਮੇਟਲੀ ਇਹਦੇ ਨਾਲ ਖੜ ਗਏ ਲੇਕਿਨ ਅਸੀਂ ਤਾਂ ਉੱਥੇ ਖੜੇ ਜਿੱਥੇ ਖੜੇ ਸੀ ਨਫਾ ਹੈ ਨੁਕਸਾਨ ਤੁਸੀਂ ਉਹ ਰਾਹ ਚੁਣਿਆ ਸੀਗਾ ਅੱਜ ਤੁਹਾਡੇ ਨਾਲ ਲਗਭਗ ਉਹੀ ਹੋਣ ਜਾ ਰਿਹਾ ਵਾ ਜੋ ਕੇਜਰੀਵਾਲ ਨੇ 2018 ਵਿੱਚ ਖੇਰੇ ਨਾਲ ਕੀਤਾ ਸੀ ਉਸ ਤੋਂ ਪਹਿਲਾਂ ਫੁਲਕਾ ਸਾਹਬ ਨਾਲ ਕੀਤਾ ਸੀ ਤਰੀਕੇ ਤਰੀਕੇ ਨਾਲ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨਾਲ ਕੀਤਾ ਸੀ ਔਰ ਉਸ ਤੋਂ ਪਹਿਲਾਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਦੇ ਨਾਲ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਕੁਗੀ ਮਤਲਬ ਇਹਨਾਂ ਸਾਰਿਆਂ ਆਦਮੀਆਂ ਨੂੰ ਇਸਤੇਮਾਲ ਕਰਕੇ ਵਰਤ ਕੇ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏ ਨੋਰਮਲ ਪੋਲਿਟਿਕਸ ਕਿਹੜੀ ਕਰਦੇ ਕਿ ਵਰਤ ਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਨੀਤੀ ਹੈ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏ ਪੋਲਿਟੀਕਲ ਕਰੀਅਰ ਤੱਕ ਜਾਂਦੇ ਨੇ ਸੋ ਉਮੀਦ ਕਰਦਾ ਕਿ ਪੰਜਾਬ ਦੇ ਜੰਮੇ ਹੋਏ ਪੰਜਾਬ ਦੇ ਚੁਣੇ ਹੋਏ ਨੁਮਾਇंदे ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਔਰ ਪੰਜਾਬ ਦੀ ਗੱਲ ਕਰਨਗੇ ਔਰ ਦਿੱਲੀ ਦੇ ਆਖੇ ਇਦਾਂ ਆਪਣੇ ਗੋਡੇ ਨਹੀਂ ਟੇਕਣਗੇ ਤੇ ਅੰਤ ਵਿੱਚ ਇੱਕ ਵਾਰ ਫਿਰ ਮੈਂ ਭਗਵੰਤ ਪਾਨ ਦੀ ਸਿਹਤ ਜਲਦੀ ਠੀਕ ਹੋਵੇ ਆਪਣਾ ਕੰਮ ਕਰੇ ਜਿੱਦਾਂ ਦਾ ਵੀ ਹੈ ਜੋ ਹਾਲਾਤ ਨੇ ਉਹ ਆਣ ਕੇ ਇੱਥੇ ਦੇਖੇ ਹਾਂ ਅਗਰ ਐਮ ਐਲ ਏਜ਼ ਉਹਦੇ ਨਾਲ ਨਾ ਖੁਸ਼ ਨੇ ਐਮ ਐਲ ਏਜ਼ ਡਿਸਲੋਸ ਕਰਨਾ ਚਾਹੁੰਦੇ ਨੇ ਨਵਾਂ ਬੰਦਾ ਲਿਖ ਕਰਨਾ ਉਹ ਗੱਲ ਅਲੱਗ ਆ ਪਰ ਜਿੱਦਾਂ ਰਿਮੋਟ ਕੰਟਰੋਲ ਰਹੇ ਦਿੱਲੀੋਂ ਫੈਸਲੇ ਥੋਪੇ ਜਾਂਦੇ ਰਹੇ ਨੇ ਪਹਿਲਾਂ ਉਹ ਕਿਤੇ ਨੇ ਇਸ ਗੱਲ ਦਾ ਅਸੀਂ ਸਖਤ ਵਿਰੋਧ ਕਰ ਮੈਨੂੰ ਨਹੀਂ ਪਤਾ ਤੁਹਾਡੀ ਪਾਰਟੀ ਜੋ ਕਿੰਨਿਆਂ ਨੇ ਕਰਨਾ ਵਾ ਲੇਕਿਨ ਜਿਹੜੇ ਪੰਜਾਬ ਦੇ ਹਤਾਇਸ਼ੀ ਲੋਕ ਆ ਉਹ ਪੰਜਾਬ ਦੇ ਨਾਲ ਜ਼ਰੂਰ ਖੜਨ ਦਾ ਮਾਤਾ ਰੱਖਦੇ ਨੇ ਮੇਰਾ ਅੱਜ ਦੇ ਵਿਸ਼ਾ ਇਹੀ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਔਰ ਦੋ ਵਾਰ ਪਹਿਲਾਂ ਲਾਈਵ ਖਰਾਬ ਆ ਉਹਦੀ ਮੈਂ ਮਾਫੀ ਮੰਗਦਾ ਧੰਨਵਾਦ